ਹੈਲੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਚਾਲ ਆ? ਅੱਜ ਅਸੀਂ ਚੱਲੇ ਆਂ ਵੈਨਿਸ ਘੁੰਮਣ। ਵਨੇਸੀਆ ਜਿਹਨੂੰ ਪਾਣੀਆਂ ਦਾ ਸ਼ਹਿਰ ਕਹਿੰਦੇ ਆ। ਤੇ ਮੰਮੀ ਵੀ ਚੱਲੇ ਆ ਅੱਜ, ਪਾਪਾ ਵੀ ਚੱਲੇ ਆ ਨਾਲ, ਆਪਣੀ ਗੱਡੀ ਚੱਲੇ ਆ ਆਪਾਂ। ਤੇ ਬਾਕੀ ਤੁਹਾਨੂੰ ਅੱਗੇ ਦਿਖਾਉਣਾ ਆ। ਆਪਾਂ ਹੁਣ ਗੱਡੀ ਜਾਣ ਡਏ ਆ। ਹਾਂ, ਆਪਾਂ ਪਹੁੰਚ ਗਏ ਕਲੈਰਨੋ ਤੇ ਆਪਾਂ ਪਵੀਲੇ ਲਾਉਣਾ ਭਾਈ ਹੁਣਾਂ ਨੂੰ ਚੱਕਣ। ਤੇ ਇਕੱਠੇ ਰਹਿਣਾ ਆਪਾਂ ਗਰੁੱਪ ਨੇ। ਹਾਂ, ਹੁਣ ਜਾਣਦੇ ਹੈਗੇ। ਹਾਂ, ਉਹ ਆ ਗਿਆ। ਸਿੱਧੇ ਜਾਣਾ ਵਾ, ਨਹੀਂ ਮੁੜਨਾ ਨਹੀਂ ਕਿਤੇ। ਆ ਹੁਣ ਭਾਜੀ ਹੁਣੀ ਮਿਲੇ ਆ ਇੱਥੇ, ਆਪਾਂ ਇਕੱਠੇ ਹੋ ਗਏ ਸਾਰੇ ਜਾਣੇ।
ਵੈਨਿਸ ਚੱਲਦੇ ਆ।
ਵੈਨਿਸ ਚੱਲੇ, ਵੈਨਿਸ। ਉਹ ਭੱਟੀ ਭਾਈ ਦੀ ਗੱਡੀ ਆ ਸਾਹਮਣੇ, ਇੱਧਰ ਸਾਡੀ ਆ ਤੇ ਉਹ ਟੰਨੀ ਭਾਈ ਦੀ ਗੱਡੀ ਆ। ਹੁਣ ਅਸੀਂ ਚੱਲੇ ਆ ਸਾਰੇ। ਓਏ ਭੱਟੀ ਭਾਈ। ਆਪਾਂ ਪੰਪ ਤੇ ਰੁਕੇ ਸੀਗੇ, ਇਕੱਠੀਆਂ ਹੋ ਗਈਆਂ। ਆਪਾਂ ਹੁਣ ਚੱਲੇ ਆ, ਗੱਡੀ ਤੇ ਬਹਿਣ ਲੱਗੇ ਆ। ਆ ਲਓ।
ਹੈਂ? ਕਿੰਨੇ ਕੁ ਪਾਏ ਆ ਉਹ? ਨਿੱਕਰ ਹੀ ਪਾਈ ਨਾ, ਨਿੱਕਰ ਸੂਟ।
ਆਪਾਂ ਹੁਣ ਜਾਂਦੇ ਆ। ਆ ਖਾਲੀ ਹੁਣ ਇੱਥੇ ਹਰਿਆਈ ਬਹੁਤ ਆ, ਖੇਤ ਵਾਧੂ ਆ। ਆ ਦੇਖੋ। ਸਾਹਮਣੇ ਭਾਈ ਦੀ ਗੱਡੀ ਜਾਂਦੇ ਪਏ ਆ। ਆਪਾਂ ਆਟੋ ਤੇ ਪਹੁੰਚ ਗਏ ਆ। ਹਾਂ, ਆਟੋ ਫੜ ਲਿਆ ਵਾ। ਵਰੋਨਾ, ਵਰੋਨਾ ਵਨੇਸੀਆ ਦਾ। ਹੁਣ ਗਾਂਹ ਮਿਲਦੇ ਆ।
ਨੱਪਣੇ ਨੂੰ ਫਿਰਦੇ ਆ ਤਾਂ ਕੱਲਾ ਦਿਸਦਾ।
ਆ ਭੱਟੀ ਭਾਜੀ, ਆ ਚਾਚਾ ਜੀ, ਆ ਮੁੰਡਾ ਕੋ ਭਾਈ, ਆ ਪਾਪਾ ਜੀ, ਉਹ ਅਰਬ, ਅਰਬ, ਆ ਤੰਨੀ ਭਾਜੀ,
ਇਹ ਲੈ ਆਉਂਦੇ ਆ ਗੈਰੀ ਗੈਰੀ ਨਾਲ।
ਆ ਆਂਟੀ ਜੀ, ਆ ਭਾਬੀ ਜੀ, ਆ ਅਰਬ, ਅਰਬ।
ਹੋਣਾ ਹੋਣਾ ਪਾਪਾ ਦੀ ਗੱਡੀ 'ਚ ਪਿੱਛੇ।
ਆਪਾਂ ਇੱਥੇ ਰੁਕੇ ਆ ਆਟੋ ਗ੍ਰਿਲ ਤੇ। ਆ ਸਾਰੇ ਆਪਾਂ ਬੈਠੇ ਆ।
ਜਾਣਾ ਜਿੱਥੇ ਟੇਬਲ ਲੱਗੇ, ਉੱਥੇ ਟੇਬਲ ਲੱਗੇ।
ਆ ਮਨਰਾਜ, ਮਨਰਾਜ।
ਚਾਓ ਕਹਦੇ ਬੇਟਾ, ਚਾਓ।
ਆਪਾਂ ਹੁਣ ਇੱਥੇ ਰੈਸਟ ਕਰਨ ਲਈ ਰੁਕੇ ਹਾਂ ਥੋੜ੍ਹਾ ਟਾਈਮ, ਗੱਡੀਆਂ ਰੈਸਟ ਦੇਣ ਲਈ ਰੁਕੇ ਹਾਂ। ਹੁਣ ਅਸੀਂ ਇੱਥੋਂ ਤੁਰਨ ਲੱਗੇ ਹਾਂ ਤੇ ਉਹਨੂੰ ਸਕਿਪ ਨਾ ਕਰਿਓ, ਇੱਦਾਂ ਹੀ ਦੇਖਦੇ ਰਹੋ। ਤੇ ਇੱਦਾਂ ਆਪਾਂ ਚੱਲੇ ਹਾਂ ਹੁਣ ਇੱਥੋਂ ਵੈਨਿਸ, ਫੇਰ ਵੈਨਿਸ ਪਹੁੰਚ ਕੇ ਫੇਰ ਵਲੋਗ ਨੂੰ ਕੰਟੀਨਿਊ ਕਰਦੇ ਹਾਂ। ਆਪਾਂ ਇੱਥੇ ਹੀ ਸਕਿਪ ਨਾ ਕਰਿਓ। ਬਾਕੀ ਤੁਹਾਨੂੰ ਰਾਹ ਦਿਖਾਉਂਦੇ ਹਾਂ। ਇੱਥੇ ਆਟੋ ਤੇ, ਆਟੋ ਸਾਦਾ ਤੇ ਖੜੇ ਸੀਗੇ ਆਟੋ ਤੇ, ਤੇ ਉਹ ਭਾਜੀ ਹੁਣੀ ਖੜੇ ਆ, ਉਹ ਮਾਮਾ ਜੀ ਬੈਠੇ ਆ, ਉਹ ਪਾਪਾ ਜੀ ਹੁਣੀ ਉੱਧਰ। ਬਾਕੀ ਹੋਰ ਆਉਂਦੇ ਆ ਤੇ ਫੇਰ ਤੁਹਾਨੂੰ ਪਾਉਂਦੇ ਆ ਵਲੋਗ 'ਚ। ਆਪਾਂ ਹੁਣ ਵਨੇਸੀਆ ਆਏ, ਆਟੋਸਟਰਾਡਾ ਫੜ ਲਿਆ ਵਾ। ਇੱਥੋਂ ਹੁਣ ਆਪਾਂ ਨੂੰ ਘੰਟਾ ਕੁ ਲੱਗਣਾ, ਘੰਟਾ ਮਿਨੀਮਮ। ਤੇ ਔਰ ਰੋਡ ਦੇਖੋ ਕਿੰਨਾ ਖੁੱਲ੍ਹਾ, ਇਟਲੀ ਦੇ ਰੋਡ ਕਿੰਨੇ ਸਾਫ਼ ਆ ਤੇ ਕਿੰਨੇ ਖੁੱਲ੍ਹੇ ਆ। ਉਹ ਪੱਤੀ ਭਾਈ ਦੀ ਗੱਡੀ ਜਾਂਦੀ ਪਈ ਆ, ਭਾਈ ਇੰਡੀਕਾ।
ਆ ਪੱਟੀ ਭਾਈ ਹਾਂ ਕਦੇ।
Watch out, construction on road ahead.
ਆ ਅਸੀਂ ਹੁਣ ਵੈਨੇਸੀਆ ਪਹੁੰਚ ਗਏ ਆ। ਹੁਣ ਜਾਂਦੇ ਆ ਗੱਡੀ ਪਾਰਕਿੰਗ ਚਲੋ। ਆਹ ਦੇਖ ਲਓ, ਪਾਣੀ ਦੇ ਵਿੱਚ ਪੁਲ ਬਣਿਆ, ਜਿੱਦਾਂ ਪਾਣੀ ਪਾਣੀ ਆ ਸਾਰੇ ਪਾਸੇ ਤੇ ਪਾਣੀ ਦੇ ਵਿੱਚ ਪੁਲ ਬਣਾਇਆ ਵਾ। ਦੇਖ ਲਓ ਇਟਲੀ ਵਾਲਿਆਂ ਨੇ ਕਿੰਨੀ ਤਰੱਕੀ ਕੀਤੀ ਆ। ਆਪਾਂ ਪਾਣੀ ਵਾਲਾ ਸ਼ਹਿਰ ਆ ਅੱਗੇ। ਹੁਣ ਪਹੁੰਚ ਗਏ ਆ ਵੈਨਿਸ, ਪਿੱਛੇ ਪਾਣੀ ਵਾਲਾ ਸ਼ਹਿਰ ਸਾਰਾ। ਹੁਣ ਆਪਾਂ ਅੱਗੇ ਵੱਧਦੇ ਇੱਥੋਂ, ਜਿੱਦਾਂ ਬਾਕੀ ਸਾਰੇ ਇੱਥੇ ਪਹੁੰਚ ਗਏ ਆ, ਸਾਰੇ ਘੁਮਾ ਦੇ ਸਾਰੇ ਆ। ਬਸ ਛੱਡ, ਆਪਾਂ ਹੁਣ ਆਹ ਤੁਰ ਪਏ ਇੱਥੋਂ ਪਾਰਕਿੰਗ ਤੋਂ।
ਨਹੀਂ, ਹੋ ਜਾਣਾ ਸਹੀ, ਸਹੀ ਹੋ ਜਾਣਾ। ਹਾਂ, ਦੇਖ ਤੇਰੀ ਭੂਆ ਕਿੰਨੀ
ਹਾਂ, ਬਾਕੀ ਆ ਮੇਰਾ ਭਰਾ, ਆ ਮੇਰਾ ਭਰਾ।
ਬਣਾ ਦਿੰਦੇ ਦੱਸਾਂ ਕਿੱਦਾਂ ਬਣਾਈ ਦੀ ਵੀਡੀਓ। ਸਾਡੇ ਯਾਰ ਬਈ ਚੱਲ ਬਾਈ ਬਣਾ।
ਆਪਾਂ ਹੁਣ ਪਹੁੰਚ ਗਏ ਆ ਵੈਨਿਸ ਆ ਐਂਟਰੈਂਸ ਤੇ। ਆ ਪੁਲ ਹੈਗਾ ਇੱਥੇ, ਆ ਦੇਖੋ, ਵੈਨਿਸ ਪੁਲ ਤੇ ਪਹੁੰਚ ਗਏ ਆ। ਆਹ ਹੁਣ ਪੁਲ ਤੇ ਚੱਲਦੇ ਪਏ। ਇੱਥੇ ਆ ਕੇ ਸ਼ਹਿਰ ਖਤਮ, ਇਕੱਲੇ ਪੁਲ ਹੀ ਇੱਥੇ ਹੈਗੇ ਆ ਚੱਲਦੇ। ਉਹਨਾਂ ਤੇ ਹੀ ਆਪਾਂ ਸਾਰਾ ਵੈਨਿਸ ਘੁੰਮਣਾ। ਨਾਲ ਥੱਲੇ ਆਹ ਬੋਟਾਂ ਚੱਲਦੀਆਂ। ਆਹ ਦੇਖੋ ਬੋਟਾਂ। ਆਹ ਚਾਚਾ ਹੀ ਆਹ ਭਾਜੀ ਹੁਣੀ।
पंजाब से आए हैं।
पंजाब से आए हैं? कहाँ से आए हैं?
पंजाब, होशियारपुर जिला।
बढ़िया है। ਆਪਾਂ ਜਲੰਧਰ ਹੀ ਗਏ।
जलंधर के?
हाँ।
हमें वेनिस घूमने का बहुत मन था, आज हम आ गए वेनिस घूमने।
बढ़िया बढ़िया।
बढ़िया। आपको कैसा लगा वेनिस?
हमें बहुत बढ़िया लगा वेनिस।
ਇਹਨਾਂ ਨੂੰ ਸਬਸਕ੍ਰਾਈਬ ਕਰ।
ਆ ਬੋਟਾਂ ਚੱਲਦੀਆਂ ਇੱਥੇ। ਆ ਵੈਨਿਸ ਆ ਪੂਰਾ। ਆ ਹੁਣ ਅਸੀਂ ਵੈਨਿਸ ਘੁੰਮਦੇ ਪਏ ਆ। ਮੰਮੀ ਜੀ, ਆਂਟੀ ਜੀ, ਭਾਬੀ ਜੀ, ਪਾਪਾ ਜੀ, ਬਾਕੀ ਹੋਰ ਜਨਤਾ ਜਨਾਰਦਨ ਪਤਾ ਨਹੀਂ ਕਿੱਥੇ ਆ। ਹਾਂ, ਆਹ ਦੇਖੋ ਵੈਨਿਸ।
ਆਹ ਦੇਖੋ, ਆਪਾਂ ਪੁਲ ਤੇ ਪਹੁੰਚੇ ਆ। ਇੱਥੇ ਪੁਲ ਤੇ ਬਹੁਤ ਵਧੀਆ ਫੋਟੋਗ੍ਰਾਫਰੀ ਹੁੰਦੀ ਹੈ। ਫੋਟੋਆਂ ਕਾਫੀ ਖਿੱਚੀਆਂ ਇੱਥੇ। ਉਹ ਪਿੱਛੇ ਸੀ ਹੈਗੀ ਆ ਚਰਚ। ਤੇ ਹੁਣ ਆਪਾਂ ਇੱਥੋਂ ਅੱਗੇ ਚੱਲੇ ਆ। ਆਹ ਕਾਫੀ ਫੋਟੋਆਂ ਆ। ਆਹ ਦੇਖੋ, ਆਹ ਬੋਟਾਂ ਇੱਥੇ ਕਾਫੀ ਚੱਲਦੀਆਂ, ਬੋਟ ਚੱਲਦੀਆਂ, ਟੈਕਸੀ ਬਹੁਤ ਚੱਲਦੀ ਆ। ਆਹ ਜਿੱਦਾਂ ਸਕਾਈ ਬੱਸ ਹੁੰਦੀ ਇੱਥੇ ਦੀ ਉਹ ਆ। ਆਪਾਂ ਹੁਣ ਚੱਲ ਪਏ ਆ। ਉਹ ਭਾਈ ਹੁਣੀ ਪਹੁੰਚ ਕੇ ਥੱਲੇ, ਆਪਾਂ ਵੀ ਹੁਣ ਥੱਲੇ ਜਾਂਦੇ ਆ। ਆਪਾਂ ਗਲੀ ਚ ਘੁੰਮ ਕੇ ਜਾਂਦੇ ਆ। ਇਹ ਇੱਥੇ ਦੁਕਾਨਾਂ ਵਾ ਜਿੱਦਾਂ ਆਹ ਇੱਥੇ ਮਾਸਕਰੇ ਲੱਗੇ ਆ। ਇਹ ਕਾਰਨੇਵਾਲ ਇੱਥੇ ਹੁੰਦਾ ਵਾ ਬਹੁਤ ਵੱਡਾ ਫੈਸਟੀਵਲ ਕਾਰਨੇਵਾਲ, ਉਹਦਾ ਇਹ ਮਾਸਕਰੇ ਆ। ਆਹ ਦੇਖੋ, ਆਹ ਹੁਣ ਗਲੀਆਂ ਗਲੀਆਂ ਤੇ ਜਾਂਦੇ ਆ, ਬਾਕੀ ਤੁਹਾਨੂੰ ਵੀ ਦਿਖਾਉਂਦੇ ਆ। ਆਹ ਦੇਖੋ, ਇੱਥੇ ਇੱਕ ਹੋਰ ਪੁਲ ਆ ਗਿਆ। ਜਿੱਦਾਂ ਇੱਥੇ ਦੇ ਰੋਡ ਪਾਣੀ ਦੀ ਆ ਰੋਡ, ਆਹ ਰੋਡ ਬਣੇ ਹੋਏ ਆ। ਇੱਥੇ ਫੋਟੋਗ੍ਰਾਫੀ ਬਹੁਤ ਕਰਾਉਂਦੇ ਆ। ਜਿੱਦਾਂ ਆਪਣਾ ਫੋਟੋਗ੍ਰਾਫੀ ਤਾਂ ਬਹੁਤ ਹੈਗਾ ਇੱਥੇ, ਫੋਟੋਗ੍ਰਾਫੀ ਇੰਨੀ ਚੱਲਦੀ ਆ।
ਆਹੀ ਆ ਚੱਲਦੀ ਜ਼ਿਆਦਾਤਰ।
ਇੱਥੇ ਰੈਜ਼ੀਡੈਂਸ ਏਰੀਆ ਵਾ।
ਉਹ ਬੋਟਾਂ ਆਪਣੇ ਘਰ ਵਾਸਤੇ ਰੱਖੀਆਂ ਇੱਥੇ ਦਾ ਰੈਜ਼ੀਡੈਂਸ ਏਰੀਆ ਵਾ।
ਜਿੱਦਾਂ ਇੱਥੇ ਬੋਟਾਂ ਪਿੱਛੇ ਖੜੀਆਂ ਵਾ। ਉਹ ਆਪਣੇ ਘਰਾਂ ਦੀਆਂ ਬੋਟਾਂ ਇਹੀ ਯੂਜ਼ ਕਰਦੇ ਆਉਣ ਜਾਣ ਨੂੰ ਇੱਥੇ।
ਆ ਪਾਣੀ ਘੱਟੋ ਘੱਟ 10 ਫੁੱਟ ਡੂੰਘੀ ਆ ਨਹਿਰ ਇਹ।
ਆ ਇੱਥੇ ਦੁਕਾਨਾਂ ਵੀ ਹੈਗੀਆਂ ਆ, ਦੁਕਾਨਾਂ ਵੀ ਆ।
ਹੱਕੇ ਬੱਕੇ ਹੁੰਦੇ ਪਏ ਨਾ, ਲਾਲ ਲਾਲ ਹੁੰਦੇ ਪਏ ਆ। ਇਹ ਤੁਰਨਾ, ਡਾਕਟਰ ਨੇ ਕਿਹਾ ਨਾ ਤੁਰੋ, ਜਿੰਨਾ ਤੁਰ ਸਕਦੇ ਓਨਾ ਤੁਰੋ। ਇਹ ਲਾਲ ਵਧੀਆ ਪਸੀਨਾ ਨਿਕਲਣਾ ਚਾਹੀਦਾ।
ਉਹ ਭਾਜੀ ਵਿੱਚ ਆਹ ਦੇਖ ਕਹਿੰਦੀ, ਆਹ ਦੇਖ। ਆ ਭਾਈ, ਤੁਸੀਂ ਵੀ ਬਹਿ ਕੇ ਦਿਖਾਓ ਪੈਰਾਂ ਪਾਣ। ਪੂਰਾ ਥੱਲੇ ਲੱਗੋ। ਹਾਂ, ਠੀਕ ਆ। ਦੇਖ ਥੱਲੇ ਲੱਗੇ। ਆਪਾਂ ਹੁਣ ਖੜੇ ਰਹਿਣ ਦੀ ਆਦਤ ਆ ਭਾਜੀ।
ਥੋੜੀ ਦੇ ਉੱਤੇ ਬੈਠੇ ਉਹਦਾ ਪੂਰਾ।
ਆਓ ਦੇਖੋ, ਮਾਸਕਰੇ ਆ ਮਿਲਦੇ ਆਪਣੇ ਇੱਥੇ, ਮਾਸਕਰੇ ਆ।
ਆਪਾਂ ਮਾਸਕ ਆ।
ਪਾਰਟੀ, ਰਾਤੀਂ ਪਾਰਟੀ ਹੁੰਦੀ, ਪਾਉਂਦੇ ਆ।
ਹਾਂ। ਬਾਕੀ ਆ ਹੁਣ ਇੱਥੋਂ ਆਪਾਂ ਜਾਂਦੇ ਗਲੀ ਚੋਂ ਸਨ ਮਾਰਕੋ ਪਿਆਸਾ, ਜਿੱਥੇ ਸਨ ਮਾਰਕੋ ਪਿਆਸਾ ਤੇ ਭਾਈ ਸ਼ੂਟਿੰਗ ਹੋਈ ਸੀਗੀ ਨਾ?
ਕਿਹੜੀ?
ਰਣਬੀਰ।
ਖੁਦਾ ਜਾਣੇ।
ਹੈਂ? ਖੁਦਾ ਜਾਣੇ। ਹਾਂ, ਖੁਦਾ ਜਾਣੇ, ਖੁਦਾ ਜਾਣੇ। ਗਾਣਾ।
ਇੱਕ ਤਾਂ ਖੁਦਾ ਗਵਾਹ।
ਨਾ, ਇੱਕ ਆਪਣਾ ਅਮਿਤਾਭ ਬੱਚਨ ਦੀ ਵੀ ਹੋਈ ਸੀ। ਅਮਿਤਾਭ ਬੱਚਨ ਦੀ ਵੀ ਇੱਥੇ ਹੋਈ ਹੈ।
ਇੱਕ ਅਮਿਤਾਭ ਬੱਚਨ ਦੀ ਫਿਲਮ ਦਾ ਗਾਣਾ ਵੀ ਆ, ਉਹਦੇ ਵਿੱਚ ਵੀ ਆ।
ਹਾਂ, ਅਮਿਤਾਭ ਬੱਚਨ ਦਾ।
ਉਹਨੇ ਨਾ ਡਾਇਲੌਗ ਵੀ ਬੋਲਿਆ ਆ।
ਇੱਥੇ ਇੱਕ ਹੋਰ ਪੁਲ ਆ ਗਿਆ। ਇੱਥੇ ਹੁਣ ਇਹ ਪੁਲਾਂ ਤੇ ਹੀ ਕਨੈਕਸ਼ਨ ਕੀਤੀ ਹੈ, ਕਨੈਕਟ ਕੀਤਾ ਇੱਕ ਦੂਜੇ ਦੇ ਘਰਾਂ ਨੂੰ, ਜਿੱਦਾਂ ਪੁਲਾਂ ਤੇ। ਬਾਕੀ ਆ ਵਾਟਰ ਬੋਟ ਖੜੀਆਂ, ਵਾਟਰ ਬੋਟ, ਉਹਨਾਂ ਤੇ ਡਿਪੈਂਡ ਆ ਵੈਨਿਸ ਸ਼ਹਿਰ ਪਾਣੀ। ਉਹ ਇੱਕ ਉਹ ਬੋਟ ਦੂਜੀ ਹੈ ਕਿ ਜਿਹਦੇ ਵਿੱਚ ਹੈ ਨਾ ਅਮਿਤਾਭ ਬੱਚਨ ਨੇ ਸ਼ੂਟਿੰਗ ਕੀਤੀ ਸੀਗੀ ਗਾਣੇ ਦੀ, ਉਹ ਆ ਬੋਟ ਇਹ ਆਉਂਦੀ ਪਈ, ਜਿੱਦਾਂ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ। ਆਹ ਦੇਖੋ, ਆਹ ਦੇਖ ਲਓ, ਆਹ ਨਿੱਕੀ ਜਿਹੀ ਗਲੀ ਹੈ, ਇੱਥੇ ਵੀ ਦੁਕਾਨਾਂ ਹੈਗੀਆਂ, ਆਰਗੈਨਿਕ ਫੂਡ ਮਿਲਦਾ ਜਿੱਦਾਂ। ਆਹ ਦੇਖ ਲਓ, ਨਿੱਕੀਆਂ ਨਿੱਕੀਆਂ ਦੁਕਾਨਾਂ ਆ। ਆਹ ਦੇਖ ਲਓ, ਆਹ ਵੀ ਕਿੰਨੀ ਨਿੱਕੀ ਦੁਕਾਨ ਇੱਥੇ ਪਾਈ ਹੈ। ਕਾਫੀ ਦੁਕਾਨਾਂ ਚੱਲਦੀਆਂ ਇੱਥੇ। ਹਾਂ, ਵੈਨਿਸ ਤੇ ਦੁਕਾਨਾਂ ਕਾਫੀ ਆ ਜਿੱਦਾਂ। ਆਹ ਕਾਫੀ ਸ਼ਹਿਰ ਵਧੀਆ ਆ, ਇੱਥੇ ਲੋਕੀ ਰਹਿੰਦੇ ਵੀ ਆ ਜਿੱਦਾਂ ਆਪਣਾ। ਆ ਫੇਰ ਇੱਕ ਪੁਲ ਆ ਗਿਆ। ਆ ਹੁਣ ਕਾਫੀ ਪੁਲ ਇੱਥੇ ਆਉਂਦੇ ਆ, ਪੁਲ ਪਾਰ ਕਰ ਕਰਕੇ ਜਾਈ ਜਾਣਾ। ਤਾਂ ਆਹ ਦੇਖੋ, ਆ ਇੱਥੇ ਆਹੀ ਆ ਸੜਕਾਂ ਬਸ। ਆਹ ਦੇਖੋ, ਆਹ ਇੱਥੇ ਕਿੰਨੇ ਵੱਡੇ ਵੱਡੇ ਮਾਸਕਰੇ ਪਏ ਆ। ਹਾਂ, ਆਹ ਦੇਖ ਲਓ, ਇੱਥੇ ਲੋਕ ਕਾਫੀ ਟੂਰਿਸਟ ਘੁੰਮਣ ਆਉਂਦੇ ਆ। ਜਿੱਦਾਂ ਆਹ ਗਲਾਸ 'ਚ, ਗਲਾਸ ਇੱਥੇ ਇੱਕ ਹੈਗਾ ਆ ਆਈਲੈਂਡ, ਉੱਥੋਂ ਬਣ ਕੇ ਆਉਂਦਾ ਜਿੱਦਾਂ ਆਪਣਾ।
ਬਾਕੀ ਆਪਾਂ ਗਾਂਹ ਹੁਣ ਚੱਲਦੇ ਆਂ ਭਾਜੀ ਹੁਣਾਂ ਕੋਲ। ਆਹ ਦੇਖੋ ਮੇਰੇ ਪਿੱਛੇ ਕਿੰਨੀ ਵਧੀਆ ਆ ਜੀ ਚਰਚ ਹੈਗੀ ਆ, ਜਿੱਦਾਂ ਕਾਫੀ ਵਧੀਆ ਚਰਚ ਆ। ਬਾਕੀ ਇੱਥੇ ਆਪਾਂ ਹੋਰ ਘੁੰਮਦੇ ਆਂ। ਹਾਂ, ਬਾਕੀ ਇੱਕ ਆਹ ਚਰਚ ਕਾਫੀ ਵਧੀਆ ਵਾ। ਬਾਕੀ ਆਹ ਦੇਖੋ, ਆਹ ਮਰਾਨੋ ਆਈਲੈਂਡ ਹੈਗਾ ਆ ਗਲਾਸ, ਉੱਥੋਂ ਇਹ ਬਣ ਕੇ ਆਉਂਦਾ ਮਰਾਨੋ ਆਈਲੈਂਡ ਆ। ਦੇਖੋ ਇੱਥੇ ਲਿਖਿਆ ਵੀ ਨਾ ਮਰਾਨੋ ਆ, ਉਹਦਾ ਸਾਰਾ ਸਮਾਨ ਬਣਿਆ ਵਾ। ਆਹ ਦੇਖੋ ਕਿੰਨਾ ਵਧੀਆ ਹੈਗਾ ਨਾ ਡਿਜ਼ਾਈਨ ਬਣਾਉਂਦੇ ਆ, ਕਾਫੀ ਵਧੀਆ ਆ। ਜਿੱਦਾਂ ਆਪਾਂ ਹੁਣ ਸਨ ਮਾਰਕੋ ਇੱਥੇ ਹੈਗਾ ਪਿਆਸਾ, ਉੱਥੇ ਚੱਲੇ ਆ। ਆਹ ਦੇਖੋ ਕਾਫੀ ਗਲੀਆਂ ਇੱਥੇ ਦੀਆਂ ਵਧੀਆ ਹੈਗੀਆਂ। ਬਾਕੀ ਜੇ ਕਿਸੇ ਨੇ ਬੋਟ ਤੇ ਆਪਣਾ ਘੁੰਮਣਾ ਪ੍ਰਾਈਵੇਟ ਬੋਟ ਤੇ ਵੀ ਘੁੰਮ ਸਕਦਾ ਆ, ਜੇ ਉੱਦਾਂ ਘੁੰਮਣਾ ਆ ਪੈਦਲ ਪੈਦਲ ਵੀ ਜਾ ਸਕਦੇ, ਤੇ ਜ਼ਿਆਦਾਤਰ ਸਾਰੇ ਪੈਦਲ ਹੀ ਘੁੰਮ ਕੇ ਆਪਣਾ ਇੰਜੋਏ ਕਰਦੇ ਆ। ਆਪਾਂ ਪਹੁੰਚ ਗਏ ਪਿਆਸਾ ਦੇਲਾ ਸਨ ਮਾਰਕੋ। ਇੱਥੇ ਜਿੱਦਾਂ ਸ਼ੂਟਿੰਗ ਹੋਈਆਂ ਬਾਲੀਵੁੱਡ ਮੂਵੀਜ਼ ਦੀਆਂ, ਰਣਬੀਰ ਕਪੂਰ ਦੀ। ਇਹ ਬਹੁਤ ਵਧੀਆ ਦੇਖਣ ਨੂੰ ਆ, ਇੱਥੇ ਤੁਸੀਂ ਵੀ ਵਿਜ਼ਿਟ ਕਰ ਸਕਦੇ ਆ। ਆਹ ਪਿੱਛੇ ਬਹੁਤ ਵਧੀਆ ਹੈਗੀ ਆ ਚਰਚ। ਇਹ ਹੈਗਾ ਵੈਨਿਸ ਦਾ ਜਿੱਦਾਂ ਦਿਲ ਕਹਿ ਸਕਦੇ ਆ ਆਪਾਂ। ਆਹ ਦੇਖੋ ਕਿੰਨੀ ਵੱਡੀ ਹੈਗੀ ਆ ਚਰਚ। ਇਹ ਪਿਆਸਾ, ਇਹਨੂੰ ਘੁੰਮਣ ਨੂੰ ਕਾਫੀ ਟਾਈਮ ਲੱਗਦਾ। ਸਾਰੇ ਆਪਾਂ ਪਹੁੰਚ ਗਏ, ਬਹੁਤ ਵਧੀਆ ਚਰਚ ਦੇਖਣ ਨੂੰ ਹੈਗੀ ਆ। ਆਹ ਦੇਖ ਲਓ। ਇੱਥੇ ਜੋ ਵੀ ਕੁਛ ਦਿਖਦਾ ਪਿਆ ਨਾ ਗੋਲਡ ਵਿੱਚ, ਇਹ ਰੀਅਲ ਪਿਓਰ 24 ਕੈਰਟ ਗੋਲਡ ਆ ਆਪਣਾ। ਪੂਰਾ ਗੋਲਡ ਇਹ ਲਾਇਆ ਵਾ ਇੱਥੇ, ਉਹ ਉੱਤੇ ਵੀ ਗੋਲਡ ਲੱਗਾ ਵਾ, ਸਭ ਗੋਲਡ ਆ। ਹੁਣ ਆਪਾਂ ਬੋਟ ਦੇ ਵੱਲ ਚੱਲੇ ਆ। ਇੱਥੇ ਗਾਂਹ ਆਹ ਦੇਖੋ ਕਿੰਨਾ ਵਧੀਆ ਹੈਗਾ ਘੁੰਮਣ ਨੂੰ। ਇੱਥੇ ਤੁਸੀਂ ਖਰੀਦ ਵੀ ਸਕਦੇ ਆ ਆਪਣਾ। ਚਰਚ ਵੈਸੇ ਬਹੁਤ ਵਧੀਆ ਦੇਖਣ ਨੂੰ ਹੈਗੀ ਆ।
ਹੁਣ ਆਪਾਂ ਇੱਥੋਂ ਬੋਟ 'ਚ ਬਹਿਣਾ ਵਾ। ਆਹ ਦੇਖੋ, ਇੱਥੇ ਕਾਫੀ ਬੋਟਾਂ ਖੜੀਆਂ ਵਾ। ਜਿੱਦਾਂ ਹੁਣ ਬੋਟ ਦਾ ਇੱਥੇ ਟਿਕਟ ਲੈਣੀ ਪੈਂਦੀ ਆ। ਹਾਂ, ਬਾਕੀ ਤੁਸੀਂ ਇੱਥੇ ਆਹ ਇੱਕ ਇੱਥੋਂ ਪ੍ਰਾਈਵੇਟ ਬੋਟ ਵੀ ਹੈਗੀ ਆ ਜਿੱਦਾਂ, ਤੇ ਟੈਕਸੀ ਵੀ ਆ, ਤੇ ਪਬਲਿਕ ਬੋਟ ਵੀ ਹੈਗੀ ਆ। ਜਿਹੜੀ ਤੁਹਾਨੂੰ ਪ੍ਰੈਫਰ ਲੱਗਦੀ, ਉਹ ਤੁਸੀਂ ਕਰ ਸਕਦੇ ਆ। ਹਾਂ, ਬਾਕੀ ਤੇ ਆਹ ਦੇਖੋ ਪਾਣੀ, ਇਹ ਹੈ ਹੀ ਪਾਣੀ 'ਚ ਸ਼ਹਿਰ ਵਸਿਆ। ਤੇ ਉਹ ਇੱਕ ਸਾਹਮਣੇ ਵੀ ਟਾਪੂ ਹੈਗਾ ਵਾ, ਤੁਸੀਂ ਸਾਹਮਣੇ ਜਾਣਾ ਜਾ ਸਕਦੇ ਹੋ, ਪਰ ਹੁਣ ਟਾਈਮ ਕਾਫੀ ਹੋ ਗਿਆ, ਆਪਾਂ ਹੁਣ ਨਹੀਂ ਜਾਣਾ, ਬਾਅਦ 'ਚ ਜਾਵਾਂਗੇ। ਬਾਅਦ 'ਚ ਫੇਰ ਆਏ, ਫੇਰ ਜਾਵਾਂਗੇ ਹੋਰ ਟਾਪੂਆਂ ਦਾ। ਆਹ ਦੇਖੋ, ਕਾਫੀ ਇੱਥੇ ਜਨਤਾ ਹੁੰਦੀ ਆ। ਆਪਾਂ ਹੁਣ ਬੋਟ 'ਚ ਬਵਾਂਗੇ। ਆਹ ਬੋਟ ਆ, ਆਹ ਦੇਖੋ, ਆਹ ਬੋਟ ਆ, ਆਪਾਂ ਬੋਟ ਵਿੱਚ ਬਵਾਂਗੇ। ਹੁਣ ਇੱਥੇ ਬੋਟ 'ਚ ਜਾਵਾਂਗੇ ਆਪਾਂ ਆਪਣੀ ਪੈਕੇਜ ਵੱਲ। ਆਪਾਂ ਹੁਣ ਬੋਟ 'ਚ ਬੈਠੇ ਆ। ਆਹ ਦੇਖੋ, ਸਾਰੇ ਬੋਟ 'ਚ ਬੈਠੇ ਆ। ਭਾਜੀ ਹੁਣੀ, ਪਾਪਾ ਹੁਣੀ, ਉੱਧਰ ਮੰਮੀ ਹੁਣੀ ਆ। ਇਹ ਆ ਅਸਲੀ ਵੈਨਿਸ ਦਾ ਨਜ਼ਾਰਾ। ਪਾਣੀ, ਪਾਣੀ, ਪਾਣੀ ਕਾਫੀ ਵਧੀਆ। ਆਪਣਾ ਹੁਣ ਸਟੇਸ਼ਨ ਆਉਣ ਵਾਲਾ ਵਾ। ਆਪਾਂ ਪਹੁੰਚ ਚੱਲੇ ਸਨ ਰੋਮਾ, ਪਿਆਸਾ ਰੋਮਾ। ਆਹ ਦੇਖੋ, ਆਪਣਾ ਹੁਣ ਸਟੇਸ਼ਨ ਆਉਣ ਵਾਲਾ, ਆਪਾਂ ਬੈਠੇ ਆ ਇਹ ਨਾਵ 'ਚ, ਨਾਵ 'ਚ ਬੈਠੇ ਆ ਤੇ ਆਪਾਂ ਹੁਣ ਇੱਥੇ ਉਤਰ ਜਾਣਾ ਵਾ। ਆਪਾਂ ਹੁਣ ਇੱਥੋਂ ਵੈਨਿਸ ਨੂੰ ਟਾਟਾ ਬਾਏ ਬਾਏ ਕਰਕੇ ਚੱਲੇ ਆ। ਪਿੱਛੇ ਐਂਡ ਆ ਹੁਣ ਵੈਨਿਸ ਦੇ, ਤਾਂ ਕਰਕੇ ਹੁਣ ਤੁਹਾਨੂੰ ਅਗਲੇ ਵਲੌਗ 'ਤੇ ਮਿਲਾਂਗੇ ਜਦੋਂ ਕਿਤੇ ਹੋਰ ਘੁੰਮਣ ਗਏ। ਇੱਦਾਂ ਹੀ ਤੁਸੀਂ ਪਿਆਰ ਕਰਦੇ ਰਹੋ, ਲਾਈਕ ਐਂਡ ਸਬਸਕ੍ਰਾਈਬ ਤੇ ਸ਼ੇਅਰ ਕਰੋ ਮੇਰੀ ਵੀਡੀਓ ਨੂੰ, ਤੇ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਾ ਆਈਕਨ ਦਬਾ ਕੇ ਰੱਖੋ ਹੋਰ ਵੀਡੀਓ ਦੇਖਣ ਵਾਸਤੇ। ਬਾਕੀ ਚਲੋ ਚੰਗਾ, ਓਕੇ, ਬਾਏ।